ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 17 ਫਰਵਰੀ 2026 ਤੇ ਟਾਈਮ ਕਰੀਬ 3 ਵੱਜ ਕੇ ਕੋਈ 5-7 ਮਿੰਟ ਹੋਏ ਨੇ। ਬਠਿੰਡਾ ਰੇਲਵੇ ਸਟੇਸ਼ਨ ਦੇ ਕੋਲ ਗਾਂਧੀ ਮਾਰਕੀਟ 'ਚ ਆਪਾਂ ਖੜ੍ਹੇ ਹਾਂ ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਇੱਕ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਵੀ ਜਿਹੜੇ ਟ੍ਰੇਡ ਵਿੰਗ ਦੇ ਹੈਗੇ ਨੇ, ਉਹਨਾਂ ਦਾ ਇੱਕ ਕਮਿਸ਼ਨ ਬਣਾਇਆ ਗਿਆ। ਉਹ ਕਮਿਸ਼ਨ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ, ਦੁਕਾਨਦਾਰਾਂ ਦੀਆਂ, ਵਪਾਰੀਆਂ ਦੀਆਂ ਜਿਹੜੀਆਂ ਮੁਸ਼ਕਲਾਂ, ਉਹ ਸੁਣਦੀ ਹੈ ਤੇ ਮੌਕੇ ਤੇ ਹਰ ਡਿਪਾਰਟਮੈਂਟ ਦੇ ਅਫਸਰ ਇੱਥੇ ਹੈਗੇ ਨੇ। ਤੁਸੀਂ ਜੇ ਮੇਰੇ ਪਿੱਛੇ ਦੇਖੋਗੇ, ਐਮਐਲਏ ਸਾਹਿਬਾਨ ਵੀ ਨੇ, ਅਲੱਗ-ਅਲੱਗ ਚੇਅਰਮੈਨ ਵੀ ਹੈਗੇ ਨੇ, ਤਾਂ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਸੁਣ ਕੇ ਕੋਸ਼ਿਸ਼ ਇਹਨਾਂ ਦੀ ਹੈ ਵੀ ਮੌਕੇ ਦੇ ਉੱਤੇ ਇਹਦਾ ਨਿਵਾਰਨ ਕੀਤਾ ਜਾਵੇ। ਕੁਝ ਵਪਾਰੀ ਭਰਾਵਾਂ ਨਾਲ ਗੱਲਬਾਤ ਹੋਈ ਹੈ, ਆਓ ਆਪਾਂ ਸੁਣਦੇ ਹਾਂ।
ਮੈਂ ਭਾਰਤ ਭੂਸ਼ਣ, ਪ੍ਰਧਾਨ ਕੱਪੜਾ ਮਾਰਕੀਟ। ਤਕਰੀਬਨ 15 ਸਾਲ ਤੋਂ ਮੈਂ ਕੱਪੜਾ ਮਾਰਕੀਟ ਦੀ ਪ੍ਰਧਾਨਗੀ ਕਰ ਰਿਹਾ। ਜਿੰਨਾ ਚਿਰ ਮੇਰੀ ਸੁਰਤ ਆਈ ਹੈ, ਮੇਰਾ ਖਿਆਲ ਕੋਈ ਵੀ ਸਰਕਾਰ ਨੇ ਅੱਜ ਤੱਕ ਵਪਾਰੀਆਂ ਵੱਲ ਕਦੇ ਸੋਚਿਆ ਹੀ ਨਹੀਂ ਸੀ। ਕਹਿੰਦੇ ਆ ਦੇਰ ਆਏ ਦਰੁਸਤ ਆਏ। ਆਪ ਗਵਰਨਮੈਂਟ ਨੇ ਐਟਲੀਸਟ ਇੱਕ ਬੀੜਾ ਤਾਂ ਉਠਾਇਆ ਕਿ ਵਪਾਰੀਆਂ ਦੀ ਜੋ ਸਮੱਸਿਆਵਾਂ ਸੁਣਨ ਦਾ। ਸਮੱਸਿਆਵਾਂ ਹੱਲ ਹੁੰਦੀਆਂ ਨਹੀਂ ਹੁੰਦੀਆਂ, ਇੱਕ ਬਾਅਦ ਦਾ ਮੈਟਰ ਹੈ, ਲੇਕਿਨ ਇਹਨਾਂ ਨੇ ਇੱਕ ਇਹ ਬੀੜਾ ਜ਼ਰੂਰ ਉਠਾਇਆ ਕਿ ਵੀ ਜੋ ਵਪਾਰੀਆਂ ਦੀ ਸਮੱਸਿਆ ਹੈ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਸੋ ਆਪ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਵਪਾਰੀਆਂ ਨਾਲ ਇੰਨੇ ਸਾਡੇ ਨਾਲ ਖੜ੍ਹਨ ਦੀ ਕੋਸ਼ਿਸ਼ ਕਰ ਰਹੇ ਹਨ।
ਕਿਹੜੀ ਸਮੱਸਿਆ
ਵਪਾਰੀਆਂ ਲਈ ਹਮੇਸ਼ਾ
ਸਮੱਸਿਆ ਦੀ ਗੱਲ ਕਰੀਏ ਤਾਂ।
ਸਮੱਸਿਆਵਾਂ ਵਪਾਰੀਆਂ ਦੀ ਹੁਣ ਤੱਕ ਸਮੱਸਿਆ ਹੀ ਸਮੱਸਿਆਵਾਂ ਕਾਫੀ ਹੈਗੀਆਂ। ਹਾਲਾਂਕਿ ਜੀਐਸਟੀ ਡਿਪਾਰਟਮੈਂਟ ਨੇ ਹਮੇਸ਼ਾ ਸਾਡਾ ਸਾਥ ਦਿੰਦੇ ਆ, ਲੇਕਿਨ ਕਈ ਵਾਰ ਉਹਨਾਂ ਦੀ ਮਜਬੂਰੀਆਂ ਹੁੰਦੀਆਂ, ਸਿਸਟਮ ਇਹੋ ਜਿਹਾ ਬਣਿਆ ਹੁੰਦਾ, ਮਜਬੂਰੀਆਂ ਹੁੰਦੀਆਂ ਹੁੰਦੀਆਂ। ਜਿਸ ਤਰ੍ਹਾਂ ਵੈਸੇ ਤਾਂ ਆਮ ਛੋਟੀ ਛੋਟੀਆਂ ਬਿਮਾਰੀਆਂ, ਤਕਲੀਫਾਂ ਹੈਗੀਆਂ ਨੇ, ਜਿਵੇਂ ਧੋਬੀ ਬਾਜ਼ਾਰ ਦੇ ਟ੍ਰੈਫਿਕ ਦੇ ਸਿਸਟਮ ਹੈ, ਸਫਾਈ ਦਾ ਸਿਸਟਮ ਹੈ, ਠੀਕ ਹੈ ਨਾ, ਕੋਈ ਸੀਵਰੇਜ ਸਿਸਟਮ ਦਾ ਹੈ, ਛੋਟੀਆਂ ਮੋਟੀਆਂ ਸਮੱਸਿਆਵਾਂ ਚੱਲਦੀਆਂ ਰਹਿੰਦੀਆਂ, ਲੇਕਿਨ ਵੱਡੀਆਂ ਸਮੱਸਿਆਵਾਂ ਜੋ ਹੋ ਸਕਦਾ ਹੈ ਸੈਂਟਰਲ ਗਵਰਨਮੈਂਟ ਦੀਆਂ ਹੋਣ ਇਹ, ਅਸੀਂ ਆਪ ਗਵਰਨਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੀਆਂ ਵੱਡੀਆਂ ਸਮੱਸਿਆਵਾਂ ਕੀ ਹੈਗੀਆਂ। ਇੱਕ ਤਾਂ ਵੱਡੀ ਸਮੱਸਿਆ ਸਾਡੀ ਜਿਹੜੀ ਹੈਗੀ ਹੈ ਵੀ ਜਿਸ ਤਰ੍ਹਾਂ ਜਦੋਂ ਇਹਨਾਂ ਨੇ ਜੀਐਸਟੀ ਲਗਾਇਆ ਸੀਗਾ, ਇਹ ਕਹਿੰਦੇ ਸੀ ਵੀ ਜੀਐਸਟੀ ਜੋ ਭਰਿਆ ਹੋਇਆ ਹੈਗਾ ਬਿੱਲ, ਉਹਦੀ ਪੇਮੈਂਟ ਜੋ ਹੈ, ਉਹਦੀ ਸੁਰੱਖਿਆ, ਉਹਦੀ ਸਿਕਿਉਰਿਟੀ ਗਵਰਨਮੈਂਟ ਕਰੇਗੀ। ਦੂਸਰੀ ਸਮੱਸਿਆ ਸਾਡੀ ਇਹ ਹੈ ਵੀ ਜਿਹੜਾ ਵਪਾਰੀ ਹੈ, ਇਨਕਮ ਟੈਕਸ ਭਰਦਾ ਹੈ, ਕੋਈ 10 ਸਾਲ ਭਰਦਾ, ਕੋਈ 20 ਸਾਲ ਭਰਦਾ, ਕੋਈ 25 ਸਾਲ ਭਰਦਾ ਹੈਗਾ, 50 ਸਾਲ ਭਰਦਾ ਹੈਗਾ, ਉਹਨਾਂ ਦੇ ਫਿਊਚਰ ਦਾ ਕੋਈ ਸਿਕਿਉਰਿਟੀ ਕੀਤੀ ਜਾਵੇ, ਉਹਨਾਂ ਦੀ ਜਿਵੇਂ ਪੈਨਸ਼ਨ ਸਕੀਮ ਲਗਾਈ ਜਾਵੇ। ਜੇ ਕਿਸੇ ਨੇ 10 ਸਾਲ ਇਨਕਮ ਟੈਕਸ ਭਰਿਆ, ਉਹਦੇ ਅਕੋਰਡਿੰਗਲੀ ਉਹਦੀ ਪੈਨਸ਼ਨ ਲਗਾਈ ਜਾਵੇ। ਇਹ ਸਮੱਸਿਆ ਸਾਡੀ ਇੱਕ ਵਪਾਰੀਆਂ ਦੀ ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਇਹ ਅਸੀਂ ਸਟੇਟ ਗਵਰਨਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਸਮੱਸਿਆਵਾਂ, ਜੋ ਦੋਨੇ ਸਮੱਸਿਆਵਾਂ ਹੈਗੀਆਂ, ਇਹ ਸੈਂਟਰ ਤੱਕ ਪਹੁੰਚਾਈਆਂ ਜਾਣ ਤਾਂ ਕਿ ਇਹ ਸੋਲਵ ਕਰ ਸਕਣ।
ਮੇਰਾ ਨਾਮ ਡਿੰਪੀ ਓਰੀ ਹੈ ਤੇ ਅੱਜ ਸਾਰਾ ਪ੍ਰਸ਼ਾਸਨ ਇੱਥੇ ਇਕੱਠਾ ਹੋਇਆ ਹੋਇਆ ਹੈ ਵਪਾਰੀਆਂ ਦੀ ਸਮੱਸਿਆ ਸੁਣਨ ਵਾਸਤੇ।
ਜਿਹੜੀ ਵੀ ਕੋਈ ਇਹਨਾਂ ਦੀ ਮੈਡੀਸਨ ਮਾਰਕੀਟ ਦੀ ਕੋਈ ਵੀ ਪ੍ਰੋਬਲਮ ਹੈਗੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੋਨੋਂ ਹੱਥਾਂ ਨਾਲ ਲੱਗੀ ਹੋਈ ਹੈ। ਸਾਰੀਆਂ ਸਮੱਸਿਆ ਹੱਲ ਹੋਣ ਤੇ ਸਾਰੀਆਂ ਸਮੱਸਿਆ ਹੱਲ ਹੋਣਗੀਆਂ। ਜੋ ਵੀ ਕੋਈ ਕਮੀ ਪੇਸ਼ੀ ਹੈਗੀ ਹੈ, ਫੁੱਟਪਾਥ ਦੀ ਹੈ, ਜਿਵੇਂ ਦੁਕਾਨਾਂ ਦੀ ਬੋਲੀ ਦੀ ਕਰਕੇ ਇਹਨਾਂ ਨੂੰ ਦਿੱਤੀਆਂ ਜਾਣ। ਇਹਨਾਂ ਦੇ ਨਾਮ ਪਹਿਲਾਂ ਕਿਰਾਏ ਤੇ ਹੈਗੀਆਂ। ਮੈਂ ਪ੍ਰਸ਼ਾਸਨ ਤੋਂ ਉਮੀਦ ਕਰਦਾ ਵੀ ਇਹਨਾਂ ਨੂੰ ਦੁਕਾਨਾਂ ਮੁੱਲ ਦਿੱਤੀਆਂ ਜਾਣ ਤੇ ਨਾਲ ਇਹਨਾਂ ਦੀ ਛੱਤਾਂ ਦਿੱਤੀਆਂ ਜਾਣ।
ਰਾਕੇਸ਼ ਗੋਇਲ ਮੇਰਾ ਨਾਮ ਹੈ ਜੀ। 50 ਸਾਲ ਤੋਂ ਅਸੀਂ ਇੱਥੇ ਮਾਰਕੀਟ ਦੇ ਵਿੱਚ ਕਿਰਾਏ ਤੇ ਬੈਠੇ ਹਾਂ। ਸਾਡੀ ਬਸ ਇੱਕ ਇਹੀ ਤਮੰਨਾ ਹੈ ਕਿ ਸਰਕਾਰ ਸਾਨੂੰ ਦੁਕਾਨਾਂ ਸਾਨੂੰ ਮੁੱਲ ਦਿੱਤੀਆਂ ਜਾਣ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਉਸ ਦੇ ਸਕੀਏ। ਅਸੀਂ ਦੁਕਾਨਾਂ ਦੇ ਕੇ ਜਾ ਰਹੇ ਹਾਂ। ਧੰਨਵਾਦ ਜੀ।
ਆਪਾਂ ਵਪਾਰੀ ਭਰਾਵਾਂ ਦੀਆਂ ਇਹ ਸਾਰੀਆਂ ਗੱਲਾਂ ਬਾਤਾਂ ਸੁਣੀਆਂ ਤੇ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ ਦੇਖਦੇ ਹਾਂ ਅੱਗੋਂ ਹੁੰਦਾ ਵੀ ਕੀ ਹੈ, ਵੀ ਕੀ ਜਿਹੜਾ ਇਹ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ, ਇਹ ਕਿੰਨਾ ਕੁ ਸਾਰਥਕ ਸਿੱਧ ਹੁੰਦਾ ਤੇ ਕਿੰਨੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਮੌਕੇ ਤੇ ਹੱਲ ਹੁੰਦੀਆਂ ਤਾਂ ਕਿੱਥੋਂ ਤੱਕ ਇਹ ਪਹੁੰਚਦੀਆਂ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।